ਮਸ਼ਹੂਰ ਵਲੌਗਰ Deep Matharu ਤੇ ਉਸ ਦੀ ਪਤਨੀ Sandeep ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜਿਨ੍ਹਾਂ ਦਾ ਵਿਵਾਦ ਪਿਛਲੇ ਕਈ ਸਮੇਂ ਤੋਂ ਚੱਲਦਾ ਆ ਰਿਹਾ ਸੀ ਤੇ ਸੋਸ਼ਲ ਮੀਡੀਆ ਤੇ ਵੀ ਕਾਫੀ ਜ਼ਿਆਦਾ ਵਾਇਰਲ ਹੋਇਆ ਸੀ। ਆਖਿਰਕਾਰ Sandeep ਤੇ Deep ਦੀ ਅਣਬਣ ਖਤਮ ਹੋ ਚੁੱਕੀ ਹੈ ਤੇ Sandeep ਵਾਪਸ ਆਪਣੇ ਸਹੁਰੇ ਘਰ ਦੇ ਵਿੱਚ ਜਾ ਚੁੱਕੀ ਹੈ। ਤੇ ਹਾਲ ਹੀ ਦੇ ਵਿੱਚ ਉਹਨਾਂ ਨੇ ਇੱਕ ਵਲੌਗ ਸ਼ੇਅਰ ਕੀਤਾ ਸੀ ਕਿ ਉਹ ਆਪਣੇ ਛੱਤ ਉੱਪਰ ਇੱਕ ਨਵੀਂ ਰਸੋਈ ਬਣਾ ਰਹੇ ਹਨ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ Sandeep ਆਪਣੇ ਸੱਸ ਸਹੁਰੇ ਤੋਂ ਵੱਖ ਹੋ ਗਈ ਹੈ, ਜਿਸ ਕਰਕੇ ਉਹ ਹੁਣ ਅਲੱਗ ਤੋਂ ਆਪਣੀ ਰਸੋਈ ਬਣਾ ਰਹੀ ਹਨ। ਜਿਸ ਤੋਂ ਬਾਅਦ ਲੋਕਾਂ ਦੇ ਇਹਨਾਂ ਸਵਾਲਾਂ ਦੇ ਜਵਾਬ Deep Matharu ਨੇ Live ਆਕੇ ਦਿੱਤੇ ਹਨ। ਉਸਨੇ ਕਿਹਾ ਕਿ ਰਸੋਈ ਬਣਾਉਣ ਦਾ ਕਾਰਨ ਵੱਖ ਹੋਣਾ ਨਹੀਂ। ਬਹੁਤ ਸਾਰੇ ਲੋਕ ਸਾਨੂੰ ਕਮੈਂਟ ਕਰ ਰਹੇ ਹਨ ਕਿ ਤੁਸੀਂ ਰਸੋਈ ਅਲੱਗ ਕਿਉਂ ਬਣਾਈ ਆ, ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਸਾਡੇ ਰਸੋਈ ਜੋ ਨੀਚੇ ਬਣੀ ਸੀ ਉਹ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਸੀ। ਅਸੀਂ ਉਸ ਤੋਂ ਕਾਫੀ ਸਪੇਸ ਘੱਟ ਹੋਣ ਦੇ ਕਾਰਨ ਅਸੀਂ ਸੋਚਿਆ ਕਿ ਨਵੀਂ ਰਸੋਈ ਕਿਉਂ ਨਾ ਅਸੀਂ ਇੱਕ ਛੱਤ ਉੱਪਰ ਬਣਾ ਲਈਏ। ਸਾਡੇ ਕੋਲੇ ਫਾਲਤੂ ਸਮਾਨ ਪਿਆ ਸੀ, ਜਿਸ ਕਰਕੇ ਅਸੀਂ ਰਸੋਈ ਆ ਜਿਹੜੀ ਉਹ ਅਲੱਗ ਤੋਂ ਛੱਤ ਉੱਪਰ ਇੱਕ ਹੋਰ ਨਵੀਂ ਬਣਾ ਲਈ ਹੈ, ਤਾਂ ਕਿ ਸਾਨੂੰ ਕਿਸੇ ਪ੍ਰੋਗਰਾਮ ਦੇ ਦੌਰਾਨ ਔਖਾ ਨਾ ਹੋਵੇ। ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਅਸੀਂ Sandeep ਤੇ ਮੈਂ ਅਸੀਂ ਆਪਣੇ ਮੰਮੀ ਡੈਡੀ ਤੋਂ ਵੱਖ ਹੋ ਗਏ ਹਾਂ। ਐਵੇਂ ਫਾਲਤੂ ਦੇ ਕਮੈਂਟ ਨਾ ਕਰੋ। ਤੇ ਬਾਕੀ ਉਸਨੇ ਕਿਹਾ ਹੈ ਕਿ ਇਸ ਤਰ੍ਹਾਂ ਦਾ ਕੁਝ ਵੀ ਸਾਡੇ ਵਿਚਕਾਰ ਨਹੀਂ ਹੋਇਆ ਤੇ ਹਾਲ ਹੀ ਦੇ ਵਿੱਚ Sandeep ਆਪਣੇ ਘਰ ਵਾਪਸ ਆ ਗਈ ਹੈ ਤੇ ਉਸਨੇ ਕਿਹਾ ਕਿ ਸਾਡਾ ਪਿਆਰ ਮੁਹੱਬਤ ਹਮੇਸ਼ਾ ਬਣਿਆ ਰਹੇਗਾ। ਤੇ ਬਾਕੀ ਅਸੀਂ ਵੀ ਅਪੀਲ ਕਰਦੇ ਹਾਂ ਕਿ ਕਿਸੇ ਬਾਰੇ ਐਵੇਂ ਫਾਲਤੂ ਕਮੈਂਟ ਨਾ ਕੀਤੇ ਜਾਣ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।